ਚੜਦੀ ਕਲਾ ਪੰਜਾਬ ਨਿਊਜ਼ ਤੇ ਆਪ ਸਭ ਦਾ ਸਵਾਗਤ ਹੈ ਇਤਿਹਾਸਿਕ ਗੁਰਦੁਆਰਾ ਬਾਬਾ ਸ਼੍ਰੀ ਚੰਦ ਸਾਹਿਬ ਦੇ ਹਾਲੇ ਦੁਆਲੇ ਰਹਿਣ ਵਾਲੇ ਪਿੰਡਾਂ ਦੇ 18 ਤੋਂ 25 ਸਾਲ ਦੇ ਨੌਜਵਾਨਾਂ ਨੇ ਇੱਕ ਵਧੀਆ ਉਪਰਾਲਾ ਕੀਤਾ ਹੈ ਬਾਬਾ ਸ਼੍ਰੀ ਚੰਦ ਜੀ ਦਾ ਬਾਗ ਦੇ ਨਾਂ ਤੇ ਬਣਾਈ ਸੰਸਥਾ ਰਾਹੀਂ ਇਹ ਨੌਜਵਾਨ 4 ਸਾਲ ਤੋਂ ਬਾਬਾ ਸ਼੍ਰੀ ਚੰਦ ਜੀ ਦੇ ਜਨਮ ਦਿਹਾੜੇ ਤੋਂ 2 ਮਹੀਨੇ ਪਹਿਲਾਂ ਛੰਦਾਰ ਤੇ ਫਲਦਾਰ ਬੂਟੇ ਵੰਡਨੇ ਸ਼ੁਰੂ ਕਰਦੇ ਹਨ ਕੁਝ ਪੌਦੇ ਜੰਗਲਾਤ ਵਿਭਾਗ ਮੁਫਤ ਇਹਨਾਂ ਨੂੰ ਮੁਹੱਈਆ ਕਰਵਾਉਂਦਾ ਹੈ ਤੇ ਕੁਝ ਪੌਦੇ ਖਰੀਦ ਕੇ ਲਿਆਉਂਦੇ ਹਨ ਕੁੱਲ ਤੱਕ 10000 ਦੇ ਕਰੀਬ ਪੌਦੇ ਵਣ ਚੁੱਕੇ ਨੌਜਵਾਨ ਬਾਬਾ ਸ਼੍ਰੀ ਚੰਦ ਜੀ ਦੇ ਗੁਰਦੁਆਰਾ ਸਾਹਿਬ ਨੂੰ ਜਾਂਦੇ ਰਸਤੇ ਦੇ ਦੋਨੋਂ ਪਾਸੇ ਕਿਨਾਰਿਆਂ ਤੇ 3 ਸਾਲਾਂ ਵਿੱਚ 3000 ਦੇ ਕਰੀਬ ਛਾਂਦਾਰ ਅਤੇ ਫਲਦਾਰ ਬੂਟੇ ਲਗਾ ਵੀ ਚੁੱਕੇ ਹਨ ਤੇ ਹੁਣ ਸਵੇਰੇ ਤੜਕਸਾਰ ਅਤੇ ਦੇਰ ਰਾਤ ਤੱਕ ਆਉਂਦੀ ਜਾਂਦੀ ਸੰਗਤ ਦੀ ਸਹੂਲਤ ਲਈ ਇਸ ਰਸਤੇ ਵਿੱਚ 13 ਸੋਲਰ ਲਾਈਟਾਂ ਇਹਨਾਂ ਨੌਜਵਾਨਾਂ ਨੇ ਆਪਣੇ ਹੱਥੀ ਲਗਾਈਆਂ ਹਨ ਜਿਸ ਕਾਰਨ ਇਸ ਰਸਤੇ ਦੇ ਕੁਝ ਹਿੱਸੇ ਦਾ ਰਾਤ ਦਾ ਹਨੇਰਾ ਵੀ ਦੂਰ ਹੋ ਗਿਆ ਹੈ ਇਹਨਾਂ ਦਾ ਇਰਾਦਾ ਹੁਣ ਪੂਰੇ ਰਸਤੇ ਵਿੱਚ ਸੋਲਰ ਲਾਈਟਾਂ ਲਗਵਾਉਣ ਦਾ ਹੈ ਗੁਰਦਾਸਪੁਰ ਤੋਂ ਰੋਹਿਤ ਗੁਪਤਾ ਦੀ ਰਿਪੋਰਟ ਮੇਰਾ ਨਾਮ ਸੁਖਵਿੰਦਰ ਸਿੰਘ ਆ ਤੇ ਮੈਂ ਨਾ ਛੋਟਾ ਜਿਹਾ ਆਪਣਾ ਕੰਮ ਕਰਦਾ ਤੇ ਮੇਰੇ ਕੋਲ ਸਟੂਡੈਂਟ ਆਂਦੇ ਆ ਸਿੱਖਣ ਵਾਸਤੇ ਤਾਂ ਉਹਨਾਂ ਦਾ ਅਸੀਂ ਛੋਟਾ ਜਿਹਾ ਗਰੁੱਪ ਬਣਾਇਆ ਸਭ ਤੋਂ ਪਹਿਲਾਂ ਅਸੀਂ ਬਾਬਾ ਜੀ ਸ੍ਰੀ ਚਾਂਜੀ ਦੇ ਗੁਰਦੁਆਰਾ ਸਾਹਿਬ ਦੇ ਵਿੱਚ 15-20 ਬੂਟੇ ਲਗਾਏ ਸ਼ੁਰੂਆਤ ਦੇ ਵਿੱਚ ਉਸ ਤੋਂ ਬਾਅਦ ਹੋਰ ਬਾਬਾ ਜੀ ਨੇ ਥੋੜਾ ਸਾਨੂੰ ਉਤਸ਼ਾਹਿਤ ਕੀਤਾ ਤੇ ਅਸੀਂ ਉਹਨਾਂ ਦੀ ਕਿਰਪਾ ਦੇ ਨਾਲ ਫਿਰ ਅਗਲੇ ਸਾਲ ਅਸੀਂ ਉਸ ਤੋਂ ਜ਼ਿਆਦਾ ਬੂਟੇ ਨਰਸਰੀ ਤੋਂ ਮੰਗਵਾ ਕੇ ਅਸੀਂ ਵੰਡਨੇ ਸ਼ੁਰੂ ਕਰ ਦਿੱਤੇ। ਹੁਣ ਤੱਕ ਅਸੀਂ 10-20 ਹਜ਼ਾਰ ਬੂਟੇ ਲਗਭਗ ਵੰਡ ਚੁੱਕੇ ਆਂ ਅਤੇ 3-4 ਹਜ਼ਾਰ ਲਗਭਗ ਬੂਟੇ ਅਸੀਂ ਲਗਾ ਚੁੱਕੇ ਆਂ। ਅਸੀਂ ਥੋੜਾ ਹਿਸਾਬ ਨਹੀਂ ਕੀਤਾ ਪਰ ਇਹਦੇ ਆਸ-ਪਾਸ ਅਸੀਂ ਲਗਾ ਚੁੱਕੇ ਆਂ। ਤੇ ਇਸ ਤੋਂ ਬਾਅਦ ਫਿਰ ਜਦੋਂ ਬਾਬਾ ਜੀ ਦਾ ਜਨਮ ਦਿਨ ਹੁੰਦਾ ਤੇ ਜੁਲਾਈ ਮਹੀਨੇ ਤੋਂ ਬਾਅਦ ਅਸੀਂ ਫ੍ਰੀ ਬੂਟੇ ਵੰਡਣ ਦੀ ਸੇਵਾ ਕਰਦੇ ਆਂ ਗੱਲੜੀ ਗੁਰਦੁਆਰਾ ਬਾਬਾ ਸ੍ਰੀ ਚੰਦ ਜੀ ਦੇ। ਤੇ ਇਸ ਤੋਂ ਬਾਅਦ ਅਸੀਂ ਸੰਡੇ ਨੂੰ ਵੰਡਨੇ ਆਂ। ਫਿਰ ਬਾਬਾ ਜੀ ਦਾ ਜਨਮ ਦਿਨ ਤੱਕ ਸਤੰਬਰ ਮਹੀਨੇ ਬਾਬਾ ਜੀ ਦਾ ਜਨਮ ਦਿਨ ਹੈ ਹੁੰਦਾ। ਉਸ ਤੇ ਨਸੀਬ ਮੁੱਲ ਵਾਲੇ ਵਧੀਆ ਬੂਟੇ ਲਿਆ ਕੇ ਸੰਗਤ ਨੂੰ ਫਰੀਦ ਸਈ ਦਾ ਉਸ ਤੋਂ ਬਾਅਦ ਅਸੀਂ ਬਾਬਾ ਜੀ ਦੇ ਜਨਮ ਦਿਨ ਤੋਂ ਬਾਅਦ ਜੋ ਵੀ ਸਾਡੇ ਗਰੁੱਪ ਵਿੱਚ ਥੋੜਾ ਬਹੁਤ ਪੈਸਾ ਹੁੰਦਾ ਉਹਦੀ ਅਸੀਂ ਸੋਲਰ ਲਾਈਟਾਂ ਲਗਾ ਲਗਾਈਆਂ ਹੁਣ ਤੱਕ ਅਸੀਂ 13 ਸੋਲਰ ਲਾਈਟਾਂ ਲਗਾ ਚੁੱਕੇ ਹਾਂ 6 ਅੱਜ ਲਗਵਾਈਆਂ ਇੱਕ ਦੋ ਦਿਨ ਪਹਿਲਾਂ ਤੇ ਉਸ ਤੋਂ ਪਹਿਲਾਂ ਵੀ ਅਸੀਂ 7 ਲਗਾਈਆਂ ਸੀਗੀਆਂ ਇੱਥੇ ਬਾਬਾ ਜੀ ਦੇ ਦਰਸ਼ਨ ਕਰਨ ਵਾਸਤੇ ਗੁਰਦਾਸਪੁਰ ਤੋਂ ਲੈ ਕੇ ਆਸ-ਪਾਸ ਦੀਆਂ ਸੰਗਤਾਂ ਸਵੇਰੇ 2 ਵਜੇ ਤੋਂ ਸ਼ੁਰੂ ਹੋ ਜਾਂਦੀਆਂ ਹਨ ਦਰਸ਼ਨ ਕਰਨ ਵਾਸਤੇ ਤੇ ਇਸ ਰੋਡ ਦੇ ਉੱਤੇ ਬਹੁਤ ਜ਼ਿਆਦਾ ਹਨੇਰਾ ਸੀ ਇਸ ਕਰਕੇ ਅਸੀਂ ਸੋਚਿਆ ਕਿ ਇਸ ਰੋਡ ਦੇ ਉੱਤੇ ਸੋਲਰ ਲਾਈਟਾਂ ਹੋਣੀਆਂ ਚਾਹੀਦੀਆਂ ਤੇ ਅਸੀਂ ਮੁੰਡਿਆਂ ਨਾਲ ਥੋੜੀ ਸਲਾਹ ਕੀਤੀ ਉਹਨਾਂ ਨੇ ਆਪਣਾ ਯੋਗਦਾਨ ਥੋੜਾ-ਥੋੜਾ ਪਾਇਆ ਤੇ ਅਸੀਂ 70-80 ਹਜ਼ਾਰ ਦੇ ਆਸ-ਪਾਸ ਇਸ ਤੋਂ ਜ਼ਿਆਦਾ ਦੀਆਂ ਲਾਈਟਾਂ ਲਗਾ ਚੁੱਕੇ ਹਾਂ ਤੇ ਸਾਡਾ ਉਦੇਸ਼ ਹੈ ਕਿ ਗੁਰਦਾਸਪੁਰ ਤੱਕ ਟੋਟੇ ਤੱਕ ਲੈਟਨ ਲਗਾਈਆਂ ਜਾਂਨ 3-4 ਕਿਲੋਮੀਟਰ ਦੇ ਆਸ-ਪਾਸ ਤੇ ਹੋਣੀਆਂ ਚਾਹੀਦੀਆਂ ਇਸ ਤੋਂ ਜ਼ਿਆਦਾ ਵੀ ਜਦੋਂ ਭਗਵਾਨ ਨੇ ਚਾਇਆ ਤੇ ਅੱਗੇ ਵੀ ਲਗਾਵਾਂਗੇ ਤੇ ਸਾਨੂੰ ਇਹੀ ਕਰਨਾ ਚਾਹੀਦਾ ਕਿ ਕੁਦਰਤ ਦੀ ਸੇਵਾ ਕਰਨੀ ਚਾਹੀਦੀ ਹੈ ਕਿਉਂਕਿ ਸਾਡਾ ਮੇਨ ਉਦੇਸ਼ ਬੂਟੇ ਲਗਾਉਂਦਾ ਸੀਗਾ ਕਿਉਂਕਿ ਇੱਕ ਦਰਖਤ 10-20 ਸਾਲ ਚੱਲਦਾ ਤੇ ਸਾਡੀ ਸੇਵਾ 10-20 ਸਾਲ ਤੱਕ ਚੱਲਦੀ ਰਹਿਣੀ ਆ ਅਸੀਂ ਚਾਹੇ ਉਸ ਨੂੰ ਗੁਰਦੁਆਰੇ ਜਾ ਕੇ ਕਰੀਏ ਨਾ ਕਰੀਏ ਗੁਰਦੁਆਰੇ ਮੰਦਰ ਨਾ ਵੀ ਸਾਨੂੰ ਜਾਈਏ ਅਸੀਂ ਜਾਈਏ ਉਸ ਤੋਂ ਇਲਾਵਾ ਵੀ ਸਾਡੀ ਸੇਵਾ ਚ ਚੱਲਦੀ ਰਹਿੰਦੀ ਹੈ ਕਿਉਂਕਿ ਦਰਖਤਾਂ ਦੇ ਉੱਤੇ ਹਜ਼ਾਰਾਂ ਪੰਛੀਆਂ ਨੇ ਆਲਣੇ ਪਾਣੇ ਆ ਉਹਨਾਂ ਨੇ ਅੱਗੇ ਇਨਸਾਨ ਨੂੰ ਦੁਆਵਾਂ ਹੀ ਦੇਣੀਆਂ ਹਨ ਕਿਉਂਕਿ ਜਦੋਂ ਜੋ ਵੀ ਇਨਸਾਨ ਨੇ ਬੂਟਾ ਲਗਾਇਆ ਉਹਦੀ ਸੇਵਾ ਇਨਸਾਨ ਤੋਂ ਬਾਅਦ ਵੀ ਚੱਲਦੀ ਹੀ ਰਹਿਣੀ ਹੈ ਤੇ ਹਰ ਇੱਕ ਨੂੰ ਇਹੀ ਯੋਗਦਾਨ ਕਰਨਾ ਚਾਹੀਦਾ ਹੈ ਗੁਰੂ ਨਾਨਕ ਦੇਵ ਜੀ ਦੀ ਧਰਤੀ ਦੇ ਉੱਤੇ ਕਿਉਂਕਿ ਗੁਰੂ ਨਾਨਕ ਦੇਵ ਜੀ ਨੇ ਕੁਦਰਤ ਦੀ ਸੇਵਾ ਕਰਨ ਵਾਸਤੇ ਕਿਹਾ ਸਰ ਮੇਰਾ ਨਾਮ ਜਤਿੰਦਰ ਸਿੰਘ ਆ ਕਿ ਮੈਂ ਪਿੰਡ ਹਕੀਮਪੁਰ ਦਰੰਗਲਾ ਤੋਂ ਆ ਤੇ ਆਪਣੀ ਸਾਰੇ ਜਿੰਨੇ ਵੀ ਪੀੜ੍ਹੀ ਹੈ ਆਪਣੀ ਨੌਜਵਾਨ ਪੀੜ੍ਹੀ ਨੂੰ ਅਪੀਲ ਕਰਦਾ ਹਾਂ ਕਿ ਨਸ਼ਿਆਂ ਤੋਂ ਦੂਰ ਰਹੋ ਤੇ ਆਪਣੇ ਸਮਾਜ ਪ੍ਰਤੀ ਆਪਣੇ ਪੰਜਾਬ ਪ੍ਰਤੀ ਤੇ ਜਿੰਨਾ ਵੀ ਆਪਣਾ ਪੰਜਾਬ ਆ ਉਹਨੂੰ ਹਰਾ-ਭਰਾ ਰੱਖਿਓ ਤੇ ਅੱਜ ਤੱਕ ਆਪਾਂ 13-16 ਲਾਈਟਾਂ ਲਗਾ ਚੁੱਕੇ ਆ ਕਿਉਂਕਿ ਇੱਥੇ 2 ਵਜੇ ਤੋਂ ਬਾਅਦ ਬਾਬਾ ਚੰਦ ਦੀ ਸੰਗਤ ਆਈ ਜਾਂਦੀ ਆ ਤੇ ਹਨੇਰਾ ਬਹੁਤ ਹੁੰਦਾ ਆ ਸਰ ਰਾਤ 'ਚ ਤੇ ਇਸ ਲਈ ਆਪਾਂ 16 ਲਾਈਟਾਂ ਲਗਾਈਆਂ ਗਈਆਂ ਕਿਉਂਕਿ ਇਹਨਾਂ ਪੋਲੂਸ਼ਨ ਵੀ ਨਹੀਂ ਹੁੰਦਾ ਤੇ ਬੂਟੇ ਦੀ ਸੇਵਾ ਵੀ ਕਰਦੇ ਰਹੇ ਆ ਤੇ ਹੁਣ ਬਾਬਾ ਸ਼ੰਦ ਦਾ ਜਨਮ ਦਿਨ ਆ ਰਿਹਾ ਤੇ ਉਹਦਾ ਵੀ ਕਰਾਂਗੇ ਤੇ ਫਿਲਹਾਲ ਇਹੀ ਅਪੀਲ ਆ ਕਿ ਜੀ ਨਸ਼ਾ ਤੋਂ ਦੂਰ ਰਹੋ ਤੇ ਆਪਣੇ ਸਮਾਜ ਪ੍ਰਤੀ ਕੁਝ ਇਹੋ ਜਿਹਾ ਕਰਕੇ ਜੀ ਜ਼ਿੰਮੇਵਾਰੀ ਨਿਭਾਓ ਤੇ ਜਿੰਨੇ ਵੀ ਆਪਣੇ ਲਾਗੇ ਜਿੰਨੇ ਤੁਹਾਡੇ ਧਾਰਮਿਕ ਸਥਾਨ ਨੇ ਗੁਰਦੁਆਰਾ ਮੰਦਿਰ ਆ ਮਸਜਿਦ ਆ ਉਹਨਾਂ ਦੇ ਆਸ-ਪਾਸ ਬੂਟੇ ਲਗਾਓ ਕਿਉਂਕਿ ਬੂਟੇ ਲਗਾਓਗੇ ਤਾਂ ਹਰਿਆਲੀ ਪਹਿਲੀ ਰਹੂਗੀ ਤੇ ਪੋਲੂਸ਼ਨ ਤੋਂ ਬਚਾ ਰਹੂਗਾ ਜੀ ਬਹੁਤ